ਆ ਜਾਓ ਜੀ। ਲੈ ਜਾਓ ਜੀ, ਚਲੋ ਜਾਓ।
ਠੀਕ ਹੈ ਬ੍ਰਦਰ, ਓਕੇ।
ਆ ਜਾਓ, ਆ ਜਾਓ, ਏਸੀ ਔਨ। ਉਹ ਕੱਲੇ ਕੱਲੇ ਪੇਂਟ ਦੀ ਵੀਡੀਓ ਬਣਾ ਰਹੇ ਬਸ। ਗਾੜੀ ਭੇਜ ਦੂੰਗਾ ਮੈਂ।
ਸਰ, ਬੰਦੇ ਓਕੇ ਓਕੇ, ਇਹ ਕਰ ਲਈਏ ਉਹਨਾਂ ਦੇ ਸ਼ੋਪ।
ਹਾਂ ਹਾਂ, ਕਰਵਾ ਲੈਂਦੇ ਬਾਅਦ 'ਚ। ਇਹ ਜੂਲਰ ਤਾਂ ਪਹਿਲਾਂ ਹੀ ਪਰਚੇ ਦਰਜ ਹੈਗੇ ਨੇ।
ਸਰ।
ਹਾਂਜੀ, ਹਾਂਜੀ। 23 ਤਰੀਕ ਦੀ ਸ਼ਾਮ ਨੂੰ ਇੱਕ ਇਨਸੀਡੈਂਟ ਜਿਹੜਾ ਹੈਗਾ ਜੁਲਫਾ ਮਾਤਾ ਮੰਦਿਰ ਜਿਹੜਾ ਹੈਗਾ ਨੰਗਲ ਦੇ ਏਰੀਏ ਵਿੱਚ, ਉੱਥੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਚੋਰਾਂ ਨੇ ਜਿਹੜੀ ਮਾਤਾ ਦੀ ਮੂਰਤੀ ਹੈਗੀ ਹੈ, ਉਹ ਤੋਂ ਕੁਝ ਜਿਹੜੇ ਸੋਨੇ ਦੇ ਗਹਿਣੇ ਸੀਗੇ ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, ਸੀਆਈਏ ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਜਿਹੜਾ ਪਹਿਲਾ ਦੋਸ਼ੀ ਸੀਗਾ, ਜਿਹਦਾ ਨਾਂ ਹੈਗਾ ਸਿਮਰਨਪਾਲ ਸਿੰਘ ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ 24 ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਔਰ ਉਹਦੀ ਪੁੱਛਗਿੱਛ ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਂ ਰਣਵੀਰ ਸਿੰਘ ਉਰਫ ਬੱਟੀ ਹੈਗਾ। ਇਹ 'ਤੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰਾਪਰਟੀ ਨੂੰ ਖਰੀਦਣ ਦਾ ਪਰਚਾ ਹੈ 2012 ਦਾ। ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ, ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿਹਤੇ ਪਹਿਲਾਂ ਵੀ ਚਾਰ ਪਰਚੇ ਚੋਰੀ ਦੇ ਔਰ ਆਰਮਸ ਐਕਟ ਦੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ, ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਲ ਸੀਗਾ। ਇਹਨਾਂ ਦੋਨਾਂ ਦੀ ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ, ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਔਰ ਚੂੰਕਿ ਮਾਮਲਾ ਕਾਫੀ ਸੰਜੀਦਾ ਸੀਗਾ, ਦਿਨ ਵਿੱਚ ਜਿਹੜਾ ਹੈਗਾ ਇਹ ਚੋਰੀ ਹੋਈ ਸੀਗੀ। ਪਹਿਲਾਂ ਵੀ ਆਪਾਂ ਜਿਹੜਾ ਹੈ ਰਿਲੀਜੀਅਸ ਇੰਸਟੀਟਿਊਸ਼ਨਸ ਦੇ ਨਾਲ ਆਪਾਂ ਰਾਬਤਾ ਕਾਇਮ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਬਰੀਫ ਕਰਦੇ ਰਹੇ ਹਾਂ ਕਿ ਜਿੱਥੇ ਵੀ ਇਹੋ ਜਿਹਾ ਕੋਈ ਆਪਣਾ ਸੈਂਸਿਟਿਵ ਹੈਗਾ ਹੈ, ਉੱਥੇ ਆਪਾਂ ਸਾਂਭ ਸੰਭਾਲ ਕਰੀਏ, ਕੈਮਰੇ ਲਗਾਈਏ ਔਰ ਜ਼ਰੂਰ ਜਿਹੜਾ ਹੈਗਾ 24 ਘੰਟੇ ਕੋਈ ਨਾ ਕੋਈ ਉੱਥੇ ਨਿਗਰਾਨੀ ਕਰੇ। ਇਹਨਾਂ ਵੱਲੋਂ ਵੀ ਜਿਹੜੇ ਹੈਗੇ ਪੁਜਾਰੀ 24 ਘੰਟੇ ਵਾਸਤੇ ਲਗਾਏ ਗਏ ਸੀਗੇ, ਬਟ ਕੁਝ ਕੰਮ ਕਰਕੇ ਜਿਹੜੇ ਪੁਜਾਰੀ ਸੀਗੇ ਉਹ ਕਿਤੇ ਪਾਸੇ ਗਏ ਸੀਗੇ ਔਰ ਉਸ ਟਾਈਮ ਦਾ ਫਾਇਦਾ ਉਠਾ ਕਰਕੇ ਇਹ ਬੰਦਿਆਂ ਨੇ ਉੱਥੇ ਚੋਰੀ ਕੀਤੀ ਸੀਗੀ।
ਜਾਂ ਕਾਫੀ ਚੰਗਾ ਕੰਮ ਕਰਦਿਆਂ ਹੋਇਆਂ ਸਾਡੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਚੋਰੀ ਹੋਈ ਸੀ ਉਹਨੂੰ ਜਿਹੜਾ ਹੈਗਾ ਉਹਦੀ ਰਿਕਵਰੀ ਵੀ ਹੋ ਗਈ ਹੈ। ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਤੋਂ ਪਤਾ ਲੱਗਾ ਕਿ ਕਾਫੀ ਹੋਰ ਵੀ ਚੋਰੀਆਂ ਇਹਨਾਂ ਨੇ ਜਿਹੜਾ ਹੈ ਨੰਗਲ, Kiratpur Sahib, ਅਨੰਦਪੁਰ ਸਾਹਿਬ ਔਰ ਰੋਪੜ ਦੇ ਏਰੀਏ 'ਚ ਕੀਤੀਆਂ ਨੇ, ਜਿਨ੍ਹਾਂ ਦੇ ਬਾਰੇ ਹੁਣ ਰਿਮਾਂਡ ਇਹਨਾਂ ਦਾ ਹਾਸਿਲ ਕੀਤਾ ਗਿਆ ਹੈ ਔਰ ਅੱਗੇ ਪੁੱਛਗਿੱਛ ਕਰਕੇ ਜਿਹੜਾ ਹੈਗਾ ਬਰਾਮਦਗੀਆਂ ਕਰਾਈਆਂ ਜਾਣਗੀਆਂ। 2 ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਿਲ ਗਿਆ ਹੈਗਾ। ਅੱਗੇ ਫਿਰ ਜਦੋਂ ਕੁਝ ਰਿਕਵਰੀਜ਼ ਹੁੰਦੀਆਂ ਨੇ, ਉਸ ਬੇਸ ਤੇ ਆਪਾਂ ਹੋਰ ਵੀ ਪੁਲਿਸ ਰਿਮਾਂਡ ਜਿਹੜਾ ਇਹਨਾਂ ਦਾ ਮੰਗਾਂਗੇ।
ਸਰ, ਗ੍ਰਿਫਤਾਰੀ ਤੋਂ ਬਾਅਦ?
ਦੇਖੋ ਜੀ, ਹਜੇ ਪੁੱਛਗਿੱਛ ਜਿਹੜੀ ਹੈਗੀ ਹੈ ਹੁਣ ਬਿਠਾ ਕਰਕੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਕੀਤੀ ਜਾਊਗੀ। ਸਾਡਾ ਮੇਨ ਮਕਸਦ ਇਨੀਸ਼ੀਅਲ ਇਹ ਹੁੰਦਾ ਹੈਗਾ ਕਿ ਜਿਹੜਾ ਵੀ ਬੰਦਾ ਅਰੈਸਟ ਕੀਤਾ ਗਿਆ ਹੈਗਾ ਉਹ ਜੈਨੂਇਨ ਹੈ ਜਾਂ ਨਹੀਂ ਹੈ, ਤੇ ਚੂੰਕਿ ਮਾਲ ਮੁਕੱਦਮਾ ਬਰਾਮਦ ਹੋ ਗਿਆ ਹੈਗਾ ਤਾਂ ਉਸ ਚੀਜ਼ ਦੇ ਨਾਲ ਸਾਡੀ ਕਲੈਰਿਟੀ ਹੋ ਜਾਂਦੀ ਹੈ ਕਿ ਹਾਂ, these are the real culprit। ਔਰ ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ ਵਿੱਚ ਆਪਾਂ ਇਹਨਾਂ ਨੂੰ ਪੁੱਛਗਿੱਛ ਕਰਕੇ ਕਿ ਇਹਨਾਂ ਨੇ ਕੋਈ ਰੈਕੀ ਕੀਤੀ ਸੀਗੀ ਕੋਈ, ਕਿਉਂਕਿ ਰਹਿਣ ਵਾਲੇ ਉੱਥੋਂ ਦੇ ਏਰੀਏ ਦੇ ਹੀ ਹੈਗੇ ਨੇ ਤੇ ਹੋ ਸਕਦਾ ਉੱਥੇ ਕਾਫੀ ਵਾਰੀ ਆਏ ਵੀ ਗਏ ਵੀ ਹੋਣ, ਤੇ ਉਹ ਸਾਰੀਆਂ ਗੱਲਾਂ ਆਪਾਂ ਜਿਹੜੀ ਹੈਗੇ ਨੇ ਤਫਤੀਸ਼ ਦੌਰਾਨ ਚੈੱਕ ਕਰਾਂਗੇ ਔਰ ਹੋਰ ਕਿਹੜੇ ਕਿਹੜੇ ਮਾਮਲਿਆਂ 'ਚ ਇਹ ਸ਼ਾਮਿਲ ਹੈਗੇ ਨੇ, ਉਹ ਵੀ ਆਪਾਂ ਜਿਹੜਾ ਹੈਗਾ ਉਹ ਵਰਕਆਊਟ ਕਰਾਂਗੇ।
ਕਿੰਨੇ ਦਾ?
ਜਿਹੜਾ ਸਾਡੇ ਕੋਲ ਪਰਚਾ ਦਰਜ ਕਰਾਇਆ ਗਿਆ ਹੈਗਾ 107 ਨੰਬਰ, ਉਹਦੇ ਵਿੱਚ ਜਿਹੜੇ ਮੈਨੇਜਮੈਂਟ ਨੇ 2.5 ਲੱਖ ਦਾ ਦੱਸਿਆ ਸੀਗਾ ਕਿ ਜਿਹੜਾ ਸੋਨੇ ਜਵਾਹਰ ਜਿਹੜੇ ਹੈਗੇ ਨੇ ਉਹ ਚੋਰੀ ਹੋਏ ਸੀਗੇ ਔਰ ਜਿਹੜਾ ਇਹਨਾਂ ਨੇ ਵੇਚਿਆ ਸੀਗਾ ਉਹ 20,000 ਰੁਪਏ 'ਚ ਵੇਚਿਆ ਸੀਗਾ। ਬਾਕੀ ਹੋਰ ਫਰਦਰ ਇਨਵੈਸਟੀਗੇਸ਼ਨ ਵਿੱਚ ਗੱਲਾਂ ਕਲੀਅਰ ਹੋਣਗੀਆਂ ਕਿ ਐਗਜ਼ੈਕਟਲੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਸ਼ਾਮਲ ਹੈਗੇ ਨੇ, ਕੋਈ ਹੋਰ ਵੀ ਜੂਲਰਸ ਹੈਗੇ ਨੇ ਜਿਹੜੇ ਕਿ ਇਹ ਇਹਨਾਂ ਦੇ ਕੋਲੋਂ ਚੋਰੀ ਦਾ ਸਮਾਨ ਖਰੀਦਦੇ ਹੈਗੇ ਨੇ। ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਆਪਾਂ ਉਹ ਫਰਦਰ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ। ਹੋਲੇ ਮੁਹੱਲੇ ਦੌਰਾਨ ਜਿਹੜਾ ਮੋਟਰਸਾਈਕਲ ਦੀਆਂ ਚੋਰੀਆਂ ਇਹਨੇ ਮੰਨੀਆਂ ਹੈਗੀਆਂ ਨੇ, ਕੁਝ ਨੰਗਲ ਦੇ ਏਰੀਏ ਦੀ ਚੋਰੀਆਂ ਇਹਨੇ ਮੋਟਰਸਾਈਕਲ ਦੀਆਂ ਮੰਨੀਆਂ ਹੈਗੀਆਂ ਨੇ। ਬਾਕੀ ਹੁਣ ਜਦੋਂ ਆਪਾਂ ਪੁੱਛਗਿੱਛ ਕਰਾਂਗੇ, ਫਿਰ ਉਹ ਸਾਡਾ ਰਿਕਾਰਡ ਜਿਹੜਾ ਹੈਗਾ ਉਹਨੂੰ ਆਪਾਂ ਚੈੱਕ ਕਰਕੇ ਔਰ ਉਸ ਹਿਸਾਬ ਨਾਲ ਫਿਰ ਉਹਦਾ ਮਿਲਾਨ ਕਰਾ ਕਰਕੇ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ, ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਟਾਰਗੇਟ ਹੁੰਦਾ ਹੈਗਾ, ਦੇਖੋ ਜੀ, ਸਾਹਮਣੇ ਜੁਐਲਰੀ ਰੱਖੀ ਹੋਈ ਹੈ ਔਰ ਇਹ ਮੌਕੇ ਦੀ ਭਾਲ ਕਰਦੇ ਹੈਗੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇੱਥੇ 24 ਘੰਟੇ ਪੁਜਾਰੀ ਰਹਿੰਦਾ ਉੱਦਾਂ, ਬਟ ਉਸ ਟਾਈਮ ਤੇ ਕੁਝ ਸਮੇਂ ਵਾਸਤੇ ਕੁਝ ਕਾਰਨਾਂ ਕਰਕੇ ਹੀ ਵਾਸ ਨਾਟ there, ਤਾਂ ਉਹਦੇ ਕਰਕੇ ਇਹਨਾਂ ਨੇ ਇੱਥੇ ਚੋਰੀ ਕੀਤੀ ਹੈਗੀ।
ਤੇ ਜਿਹੜੇ ਜੱਸੀ
ਸੋਨੂ ਤੇ ਪਰਚੇ ਹੈਗੇ ਨੇ ਪਹਿਲਾਂ, ਚਾਰ ਮੁਕੱਦਮੇ ਹੈਗੇ ਨੇ, 379 ਦੇ ਹੈਗੇ ਨੇ, 411 ਦੇ ਹੈਗੇ ਨੇ, ਆਰਮਸ ਐਕਟ ਦੇ ਹੈਗੇ। ਬਾਕੀ ਦੋਹਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਬੈਕਗ੍ਰਾਉਂਡ ਉਹ ਕਲੀਨ ਹੈਗਾ ਹੈ। ਬਾਕੀ ਫਰਦਰ ਆਪਾਂ ਹੋਰ ਕਰ ਰਹੇ ਹੈਗੇ ਆ ਵੈਰੀਫਾਈ ਕਿ ਕਿਤੇ ਹੋਰ ਕਿਸੇ ਸਟੇਟ ਵਿੱਚ, ਕਿਉਂਕਿ ਨਾਲ ਹੀ ਬਿਲਕੁਲ ਜਿਹੜਾ ਹੈਗਾ ਹਿਮਾਚਲ ਦਾ ਏਰੀਆ ਵੀ ਲੱਗ ਜਾਂਦਾ ਹੈਗਾ, ਉੱਥੋਂ ਵੀ ਆਪਾਂ ਕਲੀਅਰ ਕਰਾਂਗੇ ਕਿ ਇਹਨਾਂ ਤੇ ਹੋਰ ਕੋਈ ਪਰਚਾ ਤੇ ਨਹੀਂ ਹੈਗਾ।